A to Z Service Solution, Phagwara Road, Hoshiarpur ਦੇ ਓਨਰ ਦੇ ਬੇਟੇ ਨੇ ਬੀਤੀ ਰਾਤ ਕੁਝ ਘਰੇਲੂ ਕਾਰਨਾਂ ਕਰਕੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੇਖ ਸਕਦੇ ਹੋ ਤੁਸੀਂ ਦੁਕਾਨ ਦਾ ਇਹ ਸੀਨ ਹੈ ਬਾਜ਼ਾਰ ਦਾ, ਜਿਹੜੀ A to Z Service Solution ਦੁਕਾਨ ਹੈਗੀ ਆ, ਪ੍ਰਤਾਪ ਪ੍ਰੋਵੀਜ਼ਨ ਸਟੋਰ, ਜਿਨ੍ਹਾਂ ਦੇ ਪਿੱਛੇ ਜੇ ਚੋਰੀ ਹੋਈ ਸੀ, ਉਹਨਾਂ ਦੇ ਬਿਲਕੁਲ ਨਾਲ ਦੀ ਦੁਕਾਨ ਹੈ। ਤੇ ਜਲਦ ਆਪਾਂ ਹੁਣ ਇਹਦੇ ਬਾਰੇ ਗੱਲਬਾਤ ਕਰਾਂਗੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਪੁਲਿਸ ਅਧਿਕਾਰੀਆਂ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ।
ਮੇਰਾ ਨਾਮ ਪਰਮਿੰਦਰ।
ਇਹ ਅੱਜ ਕੀ ਹੋਇਆ ਤੁਹਾਡੇ ਬੇਟੇ ਦਾ ਜਿਹੜਾ ਮਾਮਲਾ ਹੋਇਆ?
ਕੁਛ ਨਹੀਂ ਹੋਇਆ, ਉਹ ਪਤਾ ਨਹੀਂ ਕੀ ਗੱਲ, ਪਤਾ ਨਹੀਂ ਕੀ ਸੋਚਦਾ, ਪਤਾ ਨਹੀਂ ਕੀ ਦੱਸਦਾ ਨਹੀਂ ਸੀਗਾ।
ਇਹਦਾ ਨਾਮ ਕੀ ਹੈ ਮੁੰਡੇ ਦਾ? ਨਾਮ ਕੀ ਮੁੰਡੇ ਦਾ?
ਅਨੀਕੇਤ
ਕੰਮ ਕੀ ਕਰਦਾ ਇਹ?
ਬਿਜਲੀ ਦਾ ਕੰਮ ਕਰਦਾ, ਨਾਲੇ ਆਰਓ ਦਾ ਕਰਦਾ।
ਤੇ ਕੀ ਘਰ ਕੋਈ ਕੋਈ ਗੱਲਬਾਤ ਹੋਈ ਸੀਗੀ ਕੋਈ?
ਘਰ ਕੋਈ ਗੱਲ ਨਹੀਂ ਹੋਈ, ਇੱਥੇ ਸਮਾਨ ਚੱਕਦਾ ਸੀ ਬਸ।
ਅੱਛਾ, ਕੀ ਕਹਿੰਦਾ ਫਿਰ?
ਅਮ ਕਹਿੰਦਾ ਮੇਰਾ ਲੱਕ ਦੁਖਦਾ, ਮੇਰੇ ਤੋਂ ਸਮਾਨ ਨਹੀਂ ਚੱਕਿਆ ਜਾਂਦਾ।
ਤੇ ਕੰਮ ਨੂੰ ਲੈ ਕੇ ਕੀ ਗੱਲ ਹੋਈ ਸੀਗੀ?
ਕਹਿੰਦਾ ਮੈਂ ਅਲੱਗ ਨਹੀਂ ਕੰਮ ਕਰਨਾ, ਮੈਂ ਪਾਪਾ ਨਾਲ ਕਰਨਾ ਆ।
ਅੱਛਾ,
ਇਹ ਦੁਕਾਨ ਇੱਥੇ ਛੋਟੀ ਆ, ਉੱਥੇ ਸ਼ਿਫਟ ਕਰ ਲੈਂਦੇ ਸਮਾਨ, ਇੱਥੇ ਕਰ ਲੈਂਦੇ।
ਤੇ ਕੀ ਰਾਤੀ ਕੱਲ ਰਾਤੀ ਦੁਕਾਨ ਬੰਦ ਕਰਕੇ ਘਰ ਆਇਆ ਸੀਗਾ?
ਬੰਦ ਹੀ ਨਹੀਂ ਕੀਤੀ ਦੁਕਾਨ ਕਿਸੇ ਨੇ ਵੀ।
ਤੇ ਇਹਦੇ ਬਾਰੇ ਕਿੱਦਾਂ ਪਤਾ ਲੱਗਾ ਜਦੋਂ ਇਹਨੇ ਇਹ ਕੀਤਾ ਆਪਣਾ?
ਮੈਂ ਜਿੰਮ ਜਾਂਦਾ ਸੀ ਪਾਪਾ ਤੋਂ ਚੋਰੀ, ਮੈਂ ਕਿਹਾ ਜਿੰਮ ਚਲੇ ਗਿਆ ਹੋਣਾ, ਤਾਂ ਆ ਕੇ ਮੈਂ ਦਸ ਗਿਆਰਾਂ ਵਜੇ ਘਰ ਨੂੰ ਵੜਦਾ।
ਅੱਛਾ, ਹਾਂ,
ਮੈਂ ਕਿਹਾ ਆਇਆ ਹੀ ਨਹੀਂ ਅੱਜ, ਪਤਾ ਨਹੀਂ ਕਿੱਥੇ ਗਿਆ ਮੁੰਡਾ। ਜਦ ਇਹ ਕਹਿੰਦੇ ਮੈਂ ਤਾਂ ਦੁਕਾਨ ਮੈਂ ਬੰਦ ਕਰਕੇ ਆਇਆ, ਉਹ ਤਾਂ ਦੁਕਾਨ ਤੇ ਸੀਗਾ ਹੀ ਨਹੀਂ ਗਾ। ਮੈਂ ਕਿਹਾ ਚੱਲ ਚਲ ਗਿਆ ਹੋਣਾ, ਮੈਂ ਕਿਹਾ ਅੰਮ੍ਰਿਤਸਰ ਚਲ ਗਿਆ ਹੋਊਗਾ। ਇਹ ਸਵੇਰੇ ਆ ਕੇ ਜਦੋਂ ਦੁਕਾਨ ਖੋਲੀ ਆ ਤਾਂ ਅੰਦਰ।
ਉਮਰ ਕਿੰਨੀ ਕੁ ਜੀ?
ਸਤਾਰਾਂ ਸਾਲ ਉਮਰ ਆ।
ਨਾਮ ਕੀ ਜੀ? ਨਾਮ ਦੱਸ ਦਿਓ।
ਇਹ ਮੁੰਡੇ ਦਾ ਨਾਮ ਅਨਿਕੇਤ ਆ, ਮੇਰਾ ਨਾਮ ਦਵਿੰਦਰ ਸਿੰਘ।
ਤੁਹਾ- ਅੱਛਾ ਜੀ, ਕਿੰਨੀ ਉਮਰ ਮੁੰਡੇ ਦੀ, ਨਾਮ ਕੀ?
ਮੈਂ ਮੁੰਡੇ ਦੀ ਸਤਾਰਾਂ ਸਾਲ ਉਮਰ ਆ।
ਅੱਛਾ ਜੀ।
ਕੰਮ ਕੀ ਕਰਦਾ ਸੀਗਾ?
ਇਹ ਕੰਮ ਹੋਮ ਐਪਲੀਅੰਸ, ਜਿੱਦਾਂ ਗੀਜ਼ਰਾਂ ਦਾ, ਆਰ ਓ ਦਾ, ਮਾਈਕ੍ਰੋਵੇਵ ਵਗੈਰਾ, ਹਰ ਘਰ ਦੀ ਫਿਟਿੰਗ ਰਿਪੇਅਰਿੰਗ।
ਅੱਜ ਜੋ ਦੁਕਾਨ ਦੇ ਉੱਤੇ ਇੰਸੀਡੈਂਟ ਹੋਇਆ ਆ, ਇਹ ਕਿ- ਕਿਹੜੇ ਕਾਰਨਾਂ ਨਾਲ ਹੋਇਆ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਮੈਂ ਰਾਤ ਨੂੰ ਅਸੀਂ ਇੱਧਰੋਂ ਦੂਸਰੀ ਪਰਲੀਆਂ ਦੁਕਾਨਾਂ ਤੋਂ ਵੇਚਤੀਆਂ, ਉਹਨਾਂ ਦਾ ਸਮਾਨ ਅਸੀਂ ਕੱਢ ਕੇ ਨਾ ਢੋ ਰਹੇ ਸੀਗੇ, ਉਹਨਾਂ ਨੂੰ ਚੱਕ ਕੇ ਲਿਜਾ ਰਹੇ ਸੀਗੇ ਅਤੇ ਮੈਂ ਜਦੋਂ ਗਿਆ ਉੱਥੇ ਕੋਈ ਨਹੀਂ ਸੀ, ਮੈਂ ਸ਼ਟਰ ਸੁੱਟ ਕੇ ਚਲਾ ਗਿਆ। ਅਸੀਂ ਸਵੇਰੇ ਦਸ ਵਜੇ ਗਏ, ਮੈਂ ਡਰਾਈਵਰ ਅਤੇ ਇੱਕ ਮਜ਼ਦੂਰ ਸੀਗਾ, ਅਤੇ ਅਸੀਂ ਜਦੋਂ ਜਾ ਕੇ ਆਏ ਦੋ ਗੇੜੇ ਸਾਡੇ ਲੱਗ ਗਏ। ਸ਼ਾਮ ਨੂੰ ਜਦੋਂ ਮੈਂ ਪੌਣੇ ਅੱਠ ਵਜੇ ਪਹੁੰਚਿਆ, ਦੇਖਿਆ ਇੱਥੇ ਕੋਈ ਵੀ ਨਹੀਂ ਸੀਗਾ। ਮੈਂ ਸ਼ਟਰ ਨੂੰ ਚੱਕਿਆ, ਉੱਥੋਂ ਜਿੰਦੇ ਪਏ ਸੀਗੇ ਮੂਹਰੇ, ਇੱਥੋਂ ਚੱਕ ਕੇ ਮੈਂ ਲਾ ਕੇ ਚਲਾ ਗਿਆ ਕਿ ਘਰ ਗਏ ਹੋਣਗੇ, ਅਤੇ ਕਈ ਵਾਰੀ ਕੰਮ ਪੈਂਦਾ ਤਾਂ ਮੈਂ ਜਾ ਕੇ ਘਰ ਜਾ ਕੇ ਮੈਂ ਬਹੁਤ ਥੱਕਿਆ ਸੀ, ਮੈਂ ਜਾ ਕੇ ਸੌਂ ਗਿਆ ਕੋਠੇ ਦੇ ਉੱਤੇ। ਰਾਤ ਨੂੰ ਪੌਣੇ ਬਾਰਾਂ ਵਜੇ ਮੈਨੂੰ ਫੋਨ ਆਇਆ ਘਰਦਿਆਂ ਦਾ ਕਿ ਮੁੰਡਾ ਕਿੱਥੇ ਆ? ਮੈਂ ਕਿਹਾ ਜੀ ਤੁਹਾਨੂੰ ਪਤਾ। ਕਹਿੰਦੇ ਤੁਹਾਡੇ ਨਾਲ ਨਹੀਂ ਸੀ? ਮੈਂ ਕਿਹਾ ਨਹੀਂ, ਮੇਰੇ ਨਾਲ ਵੀ ਨਹੀਂ ਸੀ,
ਅੱਛਾ, ਰਾਤ ਘਰ ਨਹੀਂ ਗਿਆ ਮੁੰਡਾ ਜੀ?
ਰਾਤ ਘਰ ਨਹੀਂ ਗਿਆ। ਅੱਗੇ ਵੀ ਇੱਕ ਵਾਰੀ ਇੱਦਾਂ ਚਲਾ ਗਿਆ ਸੀ ਤਾਂ ਅੰਮ੍ਰਿਤਸਰ ਨੂੰ, ਅਸੀਂ ਕਿਹਾ ਜਾਂ ਹੋ ਸਕਦਾ ਇਹ ਹੁਣ ਤਿਆਰ ਹੋ ਰਿਹਾ ਸੀਗੇ ਜਾਣ ਲਈ ਦੇਖਣ ਲਈ। ਤਾਂ ਮੈਂ ਜਦੋਂ ਸਵੇਰੇ ਆਇਆ, ਉੱਧਰਲੇ ਪੋਰਸ਼ਨ 'ਤੇ ਸਾਡਾ ਜਾਣਾ ਬਹੁਤ ਘੱਟ ਆ। ਤੇ ਮੈਂ ਉੱਥੋਂ ਜਦੋਂ ਆਇਆ, ਮੈਂ ਆ ਕੇ ਦੁਕਾਨ ਖੋਲ੍ਹੀ, ਆਪਣੇ ਲਾਈਟਾਂ ਵਗੈਰਾ ਜਗਾਉਣੇ। ਇੱਕ ਸਵਿਚ ਉੱਧਰ ਵੀ ਆ ਜਿਹੜਾ ਇਹੀ ਔਨ ਆਫ ਕਰਦਾ ਸੀ ਮੁੰਡਾ। ਮੈਂ ਉੱਧਰਲੇ ਪਾਸੇ ਗਿਆ ਤਾਂ ਮੈਨੂੰ ਜਾਲੀ ਦੇ ਵਿੱਚ ਦੀ ਦਿਸਿਆ। ਮੈਂ ਕਿਹਾ ਇਹ ਇੱਥੇ ਕੀ ਕਰਨ ਲੱਗਾ ਆ? ਕਿਉਂਕਿ ਇਹਨਾਂ ਨੇ ਜਦੋਂ ਜਾਣਾ ਸੀ ਅੰਮ੍ਰਿਤਸਰ ਤਾਂ ਫੇਰ ਅਸੀਂ ਉਸ ਹਿਸਾਬ ਦੇ ਨਾਲ ਰਿਪੋਰਟ ਲਿਖਾਉਣੀ ਸੀਗੀ। ਮੈਂ ਜਦੋਂ ਜਾ ਕੇ ਦੇਖਿਆ ਤੇ ਉੱਥੇ ਮਤਲਬ ਕਿ, ਹਾਂਜੀ, ਨਹੀਂ ਜੀ ਨਹੀਂ।
ਉਦੋਂ ਉਦੋਂ ਠੀਕ ਸੀਗਾ ਇਹ? ਉਦੋਂ ਜਿੰਦਾ ਠੀਕ ਸੀਗਾ?
ਕਿੰਨੇ ਵਜੇ ਦੀ ਗੱਲ ਹੈ?
ਇਹ ਮੈਂ ਸਵੇਰੇ ਆਇਆ ਨੌ ਵਜੇ, ਸਾਢੇ ਨੌ ਵਜੇ।
ਕੀ ਮੌਕੇ ਤੇ ਪੁਲਿਸ ਪਹੁੰਚੀ ਹੈ?
ਇਹ ਪੁਲਿਸ ਬਾਅਦ 'ਚ ਆਈ ਆ।
ਅੱਛਾ।
ਹਾਂਜੀ।
ਸਰ, ਦੁਕਾਨ ਤੁਸੀਂ ਬੰਦ ਕਰਕੇ ਗਏ ਸੀ?
ਅਹ ਹਾਂਜੀ।
ਤੇ ਜਦੋਂ ਤੁਸੀਂ
ਇਹਨਾਂ ਨੇ ਦੱਸਿਆ, ਅਸੀਂ ਫੋਨ ਕੀਤਾ, ਸਵਿਚ ਆਫ ਆ ਰਿਹਾ ਸੀਗਾ।
ਇਹ ਕਿੰਨੇ ਭੈਣ ਭਰਾ ਹੈਗੇ ਇਹ?
ਫੋਨ ਇੱਥੇ ਪਿਆ ਸੀਗਾ ਤੇ ਜਿਹੜਾ ਫੋਨ ਦੀ ਬੈਟਰੀ ਇੱਕ ਪਰਸੈਂਟ ਸੀਗੀ ਆ, ਚਾਰਜਿੰਗ ਤੇ ਲੱਗਾ ਹੋਇਆ ਜਿਹੜਾ ਇਹ ਇਹਦੇ ਕੋਲ ਨੰਬਰ ਮੈਂ ਫੜਾਇਆ ਹੁੰਦਾ। ਤੇ ਉਹ ਨੈਚੁਰਲੀ ਗੱਲ ਜੇ ਬਾਹਰ ਵੀ ਹੁੰਦਾ ਤਾਂ ਇਹਦਾ ਫੋਨ ਬੰਦ ਹੋ ਹੀ ਜਾਣਾ ਸੀ ਜੇ ਚਾਰਜਰ ਨਹੀਂ ਨਾਲ ਲੈ ਕੇ ਜਾਊਗਾ। ਤੇ ਜਿਸ ਵੇਲੇ ਮੈਂ ਆਇਆ ਸਵੇਰੇ, ਮੈਂ ਸਾਢੇ ਨੌ ਵਜੇ ਆ- ਆ ਕੇ ਦੁਕਾਨ ਖੋਲ੍ਹੀ ਆ। ਖੋਲ੍ਹ ਕੇ ਮੈਂ ਆਹ ਲਾਈਟਾਂ ਜਗਾਉਂਦਾ ਜਗਾਉਂਦਾ ਮੈਂ ਜਦੋਂ ਉੱਧਰ ਗਿਆ, ਮੈਨੂੰ ਜਾਲੀ ਵਿੱਚ ਦੀ ਨਜ਼ਰ ਆਇਆ।
ਸਰ, ਚਾ- ਚਾਬੀ ਚਾਬੀ ਉਹਦੇ ਕੋਲ ਵੀ ਹੁੰਦੀ ਹੈ ਇੱਕ, ਜਿਹੜੀ ਦੁਕਾਨ ਅੰਦਰ ਆਇਆ ਖੋਲ ਕੇ ਉਹ?
ਮੈਂ ਕਿ ਹਾਂਜੀ, ਜਿਸ ਵੇਲੇ ਇੱਥੋਂ ਅਸੀਂ ਜਾਂਦੇ ਹਾਂ ਤੇ ਚਾਬੀਆਂ ਉਹਦੇ ਕੋਲ ਹੀ ਹੁੰਦੀਆਂ, ਲੇਕਿਨ ਜਿਸ ਵੇਲੇ ਇੱਥੇ ਆ ਜਾਂਦੇ ਉਹ ਜਿੰਦਿਆਂ ਦੇ ਵਿੱਚ ਹੀ ਲੱਗੀਆਂ ਹੁੰਦੀਆਂ।
ਅੱਛਾ।
ਹੁਣ ਜਿਸ ਵੇਲੇ ਮੈਂ ਇੱਥੋਂ ਗਿਆ, ਨੈਚੁਰਲ ਗੱਲ ਜਿੰਦਿਆਂ ਨੂੰ ਮੈਂ ਲਾਇਆ ਤੇ ਚਾਬੀਆਂ ਲੈ ਕੇ ਮੈਂ ਘਰ ਨੂੰ ਜਾ ਕੇ ਮੈਂ ਉੱਥੇ ਰੱਖ ਦਿੱਤੀਆਂ। ਸਵੇਰੇ ਮੈਂ ਇੱਦਾਂ ਚੱਕ ਕੇ ਚਾਬੀਆਂ ਨੂੰ ਲੈ ਕੇ ਤੁਰ ਪਿਆ। ਜਿੱਦਾਂ ਹੀ ਆ ਕੇ ਮੈਂ ਇੱਦਾਂ ਖੋਲ੍ਹਿਆ, ਮੈਂ ਜਦੋਂ ਅੰਦਰ ਆਇਆ, ਮੈਂ ਜਦੋਂ ਦੇਖਿਆ, ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਇੱਥੇ ਸਾਰਾ ਬਾਜ਼ਾਰ ਇੱਥੇ ਆ ਕੇ ਇਕੱਠਾ ਹੋ ਗਿਆ। ਘਰ ਸਾਡਾ ਸਾਹਮਣੇ ਹੀ ਹੈ ਤੇ ਇਹ ਹੋ ਚੁੱਕਾ।
ਕੀ ਕੋਈ
ਕਿਹੜੇ ਹਾਲਾਤਾਂ ਦੇ ਵਿੱਚ ਇਹ ਲੱਗਦਾ ਤੁਹਾਨੂੰ ਕਿ ਇਹ ਹੋਇਆ ਤੁਹਾਡਾ ਬੇਟਾ ਜਿਹੜਾ ਚੱਲ ਗਿਆ? ਹਾਲਾਤ ਕੀ, ਪਰਿਵਾਰਕ ਕੋਈ ਲੜਾਈ ਝਗੜਾ ਜਾਂ ਕੋਈ ਦੁਕਾਨ ਨੂੰ ਲੈ ਕੇ ਕੋਈ?
ਹਾਲਾ ਨਹੀਂ, ਪਰਿਵਾਰਕ ਕਿਸੇ ਨਾਲ ਕੋਈ ਇਹਦੀ ਲੜਾਈ ਝਗੜਾ ਨਹੀਂ ਸੀ, ਕੋਈ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ, ਕੋਈ ਕੁਛ ਨਹੀਂ ਸੀਗਾ। ਮ- ਮੈਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਹਾਲਾਤਾਂ ਤੋਂ ਕਾ ਮਜਬੂਰ ਹੋ ਕੇ ਇਸ ਬੰਦੇ ਨੇ ਇਹ ਕੰਮ ਕੀਤਾ।
ਕੋਈ ਥੋੜਾ ਸੁਣਨ ਚ ਆਇਆ ਕਿ ਦੁਕਾਨ ਅੱਡ ਕਰਨ ਦਾ ਕੋਈ ਗੱਲ ਚੱਲ ਰਹੀ।
ਹਾਂ, ਨਹੀਂ, ਮੈਂ ਇਹਨੂੰ ਕਿਹਾ ਤੂੰ ਸਰਵ ਇਹਦਾ ਕੰਮ ਕਰ ਲਾ ਹਰਿਆਣੇ ਦੇ ਵਿੱਚ। ਮੈਂ ਕਿਹਾ ਕੰਮ ਬਹੁਤ ਆ ਸਾਡਾ ਮੋਬਾਈਲ ਸਪੇਅਰ ਪਾਰਟ ਦਾ। ਮੈਂ ਕਿਹਾ ਤੈਨੂੰ ਮੈਂ ਉੱਥੇ ਦੁਕਾਨ ਖੁਲਾ ਦਿੰਦਾ। ਤਾਂ ਮੈਂ ਨਹੀਂ, ਮੈਂ ਉੱਥੇ ਇਹਨੂੰ ਮੋਬਾਈਲ ਦਾ ਸਪੇਅਰ ਪਾਰਟ ਦੀ ਤਾਂ ਇਹਦੀ ਖਿਲਾ ਦੇਣੀ ਸੀਗੀ।
ਕੋਈ ਸੁਸਾਈਡ ਵਗੈਰਾ ਨਹੀਂ ਮਿਲਿਆ ਸਰ?
ਮੈਂ ਕਿਹਾ ਤੇਰਾ ਬਹੁਤ ਵਧੀਆ ਕੰਮ ਆ, ਸਾਡੇ ਕੋਲ ਇਸ ਵੇਲੇ ਪੱਚੀ ਤੀਹ ਲੱਖ ਦਾ ਮਾਲ ਮੈਂ ਕਿਹਾ ਫਸਿਆ ਪਿਆ, ਇਹਨੂੰ ਮੈਂ ਦੂਸਰੀ ਜਗ੍ਹਾ ਇਹਨੂੰ ਮੈਂ ਵੇਚ ਲਵਾਂ।
ਇਹ ਕਿੰਨੇ ਭੈਣ ਭਰਾ ਸੀਗੇ ਇਹ?
ਇਹ ਇੱਕ- ਇੱਕ ਭੈਣ ਇੱਕ ਭਰਾ।
ਅੱਜ ਜਿਹੜਾ ਕੀ ਮਾਮਲਾ ਹੋਇਆ ਦੁਕਾਨ ਤੇ?
ਦੁਕਾਨ ਤੇ ਇੱਕ ਅਨਿਕੇਤ ਆ ਮੁੰਡਾ, ਉਹਨੇ ਆਪਣੀ ਦੁਕਾਨ ਤੇ ਅ, ਫਾਹਾ ਲੈ ਲਿਆ ਹੈ।
ਕੀ ਨਾਮ ਮੁੰਡੇ ਦਾ ਜੀ?
ਅਨਿਕੇਤ।
ਅਨੀਕੇਤ।
ਹਾਂਜੀ।
ਇਹ ਕੀ ਕੰਮ ਕਰਦਾ ਸੀਗਾ?
ਦੁਕਾਨ ਤੇ ਕੰਮ ਕਰਦਾ ਆਪਣੀ ਤੇ, ਇੱਥੇ ਮਨਿਆਰੀ ਦੀ ਦੁਕਾਨ ਆ ਉਹਨਾਂ ਦੀ। ਹਾਂਜੀ।
ਤੇ ਕੀ ਉਹ ਜੇਬ ਚੋਂ ਕੋਈ ਸੁਸਾਈਡ ਨੋਟ ਮਿਲਿਆ ਜਾਂ ਪਤਾ ਲੱਗਾ ਕਿ ਕਿਹੜੇ ਕਾਰਨਾਂ ਨਾਲ ਉਹ ਹੋਇਆ ਇਹ?
ਨਹੀਂ, ਹਜੇ ਨਹੀਂ ਕੋਈ ਵੀ ਮਿਲਿਆ ਜੀ, ਕੁਛ ਨਹੀਂ ਮਿਲਿਆ।
ਸਰ, ਕਿੱਦਾਂ ਡੈਥ ਹੋਈ ਹੈ?
ਬ- ਫਾਹਾ ਲਿਆ ਨੇ, ਬਾਕੀ ਉਹਨਾਂ ਦੇ ਡੈਡੀ ਦੇ ਬਿਆਨਾਂ ਤੇ ਕਾਰਵਾਈ ਲਿਆ ਕੇ ਫਿਰ ਪਤਾ ਲੱਗਣਾ ਜੀ।